ਪਤਾ ਹੈ ਕਿ ਖਨਾਚ ਪਿਛਲੇ ਹਫਤੇ ਸ਼ਨੀਵਾਰ ਨੂੰ 27 ਜੁਲਾਈ ਨੂੰ ਇੱਕ ਐਸ ਕਾਲਜ ਸਮਰਾਲਾ ਰੋਡ 'ਚ ਜਿਹੜੀ ਕਾਲਜ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਉਸ ਤੋਂ ਬਾਅਦ ਸਮਰਾਲਾ ਦੇ ਇੱਕ પેટ્રોલ ਪੰਪ ਤੇ ਉਹਨਾਂ ਹੀ ਅਕਿਊਜ਼ ਨੇ ਜਿਹੜਾ ਉਹਨਾਂ ਦਾ પેટ્રોલ ਪੰਪ ਦਾ ਸੇਲਸਮੈਨ ਹੁੰਦਾ ਕਰਿੰਦਾ ਉਹਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀਗੇ ਕਿ ਅਸੀਂ ਬਹੁਤ ਹੀ ਸ਼ਾਰਟ ਟਾਈਮ 'ਚ ਇੱਕ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਸੀਗਾ ਜਿਹਦਾ ਨਾ ਅਜੇ ਰਾਤੀ ਹੈ ਤੇ ਉਸ ਦੇ ਨਾਲ ਹੀ ਸਾਨੂੰ ਜਿਹੜੇ ਤਿੰਨ ਚਾਰ ਮੇਨ ਇਸ ਕੇਸ ਦੇ ਉਸ ਦੋਨਾਂ ਕੇਸਾਂ ਦੇ ਮੇਨ ਦੋਸ਼ੀ ਹੈ ਉਹਨਾਂ ਦੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਸੀ ਤੇ ਉਦੋਂ ਦੀ ਹੀ ਸ਼ਨੀਵਾਰ ਤੋਂ ਹੀ ਸਾਡੀ ਮਲਟੀਪਲ ਟ੍ਰੀਨਸ ਦੇ ਕੇਸ ਤੇ ਲੱਗੀ ਹੋਈ ਹੈ ਔਰ ਅਸੀਂ ਬਹੁਤ ਹੀ ਪੇਨਸ ਟੇਕਿੰਗਲੀ ਯੂ ਨਾ ਦੇ ਟੈਕਨੀਕਲੀ ਵੀ ਔਰ ਹਿਊਮਨ ਇੰਟ ਦੇ ਲੈਵਲ ਤੇ ਵੀ ਇਹਨਾਂ ਨੂੰ ਫਾਲੋ ਅਪ ਕਰਦੇ ਰਹੇ ਤੇ ਸਾਨੂੰ ਕਾਫੀ ਲੀਡਸ ਮਿਲ ਰਹੇ ਸੀ बार-बार ਸਾਡੀ ਛਾਪੇਮਾਰੀ ਵੀ ਚੱਲੂ ਸੀ ਤੇ ਅੱਜ ਸਾਡੇ ਕੋਲ ਕਾਫੀ ਕ੍ਰੈਡੀਬਲ ਇਨਪੁਟ ਹੈਗਾ ਕਿ ਇਹ ਇਸ ਕੇਸ ਦੇ ਜਿਹੜੇ ਦੋ ਦੋ ਮੇਨ ਦੋਸ਼ੀ ਹੈ ਜਿਨ੍ਹਾਂ ਨੇ ਉਸ ਦਿਨ ਫਾਇਰਿੰਗ ਕੀਤੀ ਸੀਗੀ ਉਸ ਏਰੀਆ ਚ ਹੈਗੇ ਤੇ ਬੇਸਡ ਔਨ ਦਟ ਸਾਡੀ ਸੀਆਈਏ ਦੀ ਜਿਹੜੀ ਟੀਮ ਹੈ ਉਹਨਾਂ ਨੇ ਇਸ ਰੋਡ ਤੇ ਜਿਹੜੀ ਗੱਡੀ ਤੋਂ ਨੀਲੋ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਇਤਨਾ ਨਾਕਾ ਲਾਇਆ ਹੋਇਆ ਗਿਆ ਸੀ ਤੇ ਕ੍ਰਿਸ਼ਨਾ 사ਨੀ ਔਰ ਜਿਹੜਾ ਜਤਿਨ ਮੋਗਾ ਉਹਨਾਂ ਨੇ ਨਾਕਾ ਦੇਖ ਕੇ ਤੇ ਟ੍ਰਾਈ ਟੂ ਜਿੱਥੇ ਤੁਹਾਨੂੰ ਬਾਈਕ ਨਜ਼ਰ ਆ ਰਹੀ ਹੈ ਉਹਨਾਂ ਨੇ ਆਪਣੀ ਬਾਈਕ ਮੋੜਨ ਦੀ ਕੋਸ਼ਿਸ਼ ਕੀਤੀ ਉਹ गिर ਗਈ ਔਰ ਉਸ ਤੋਂ ਬਾਅਦ ਇਸ ਏਰੀਆ ਚ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਸਾਡੀ ਟੀਮ ਨੇ ਉਹਨਾਂ ਦੇਖੇ ਦੇ ਵਿ ਹੈਡ ਵੈਪਨਸ ਆਬਵੀਅਸਲੀ ਉਸ ਦਿਨ ਵੀ ਸੀਗੇ ਤੇ ਉਹਨਾਂ ਨੇ ਸਾਡੀ ਟੀਮ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਿਹਨਾਂ ਨੂੰ ਰੋਕਿਆ ਗਿਆ ਕੋਸ਼ਿਸ਼ ਨਹੀਂ ਉਹਨਾਂ ਨੇ ਫਾਇਰ ਕੀਤਾ ਹੀ ਹੈ ਇੱਕ ਉਹਨਾਂ ਦਾ ਮਿਸ ਫਾਇਰ ਹੋਇਆ ਇੱਕ ਸੀਆਈਏ ਚਾਰਜੀਆ ਅਫੀਸ਼ਲ ਵੀਕਲ ਤੇ ਲੱਗਿਆ ਔਰ ਜਿੱਥੇ ਦੇ ਮੌਕੇ ਤੇ ਦੱਸ ਰਹੇ ਕਿਥੇ ਇੱਕ ਦਰਖਤ ਤੇ ਵੀ ਵੱਜਿਆ ਤੇ ਰਿਟਾਲੀਏਸ਼ਨ ਚ ਸਾਡੀ ਟੀਮ ਨੇ 셀ਫ ਡਿਫੈਂਸ ਚ ਇੱਕ ਫਾਇਰ ਜਿਹੜਾ ਕ੍ਰਿਸ਼ਨਾ ਸਾਨੀ ਉਹਦੇ ਲੱਤ ਤੇ ਲੱਗੇ ਤੇ ਦੂਜਾ ਨਹੀਂ ਹਿੱਟ ਹੋਇਆ ਤੇ ਮੌਕੇ ਤੇ ਹੀ ਜਿਹੜੇ ਉਹਨਾਂ ਦੇ ਦੋਨੋਂ ਵੈਪਨਸ ਹੈ ਉਹ ਸਾਨੂੰ ਇੱਥੇ ਮਿਲ ਗਏ ਹੈ ਔਰ ਕ੍ਰਿਸ਼ਨਾ ਸਾਨੀ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਸਮਰਾਲਾ ਦਾਖਲ ਕਰਾਇਆ ਔਰ ਜਿਹੜਾ ਜਤਿਨ ਮੋਗਾ ਹੈ ਉਹ ਸਾਡੀ ਅਰੈਸਟ ਹੈ ਔਰ ਇਸ ਦੇ ਨਾਲ ਹੀ ਇਹਨਾਂ ਦੇ ਜਿਹੜੇ ਮੌਕੇ 'ਵੀ ਬਾਈਕ ਹੈ ਔਰ ਬੈਗਸ ਔਰ ਹੈਲਮਟ ਵਗੈਰਾ ਸਾਰੇ ਮੌਕੇ ਤੇ ਪਏ ਹੈ ਅਨ ਦੋ ਵੈਪਨਸ ਵਰਡ ਇਨ ਦਟ ਕ੍ਰਾਈਮ ਹੌਪਫੁਲੀ ਰਿਕਵਰ ਹੋ ਗਏ। ਵੈਪਨ ਕਿਹੜੀ ਕਿਸਮ ਦੇ ਆ ਜੀ ਉਹ ਦੇਸੀ ਹੈ ਕਿ ਦੇਸੀ ਹੈ ਕਿ ਦੂਜੇ ਕੋਈ ਪ੍ਰੀਲੀਮਿਨਰੀ ਤਾਂ ਜੀ ਇਲੈਸਿਟੀ ਲੱਗ ਰਿਹਾ ਬਾਕੀ ਹਲੇ ਅਸੀਂ ਸਾਰਾ ਕੁਝ ਇੱਥੇ ਹੀ ਹੈ ਸੀਨ ਆਫ ਕ੍ਰਾਈਮ ਅਸੀਂ ਇਸ ਨੂੰ ਪ੍ਰੀਜ਼ਰਵਡ ਹੀ ਰੱਖਣਾ ਉਸ ਤੋਂ ਬਾਅਦ ਅਸੀਂ ਐਨਾਲਾਈਜ਼ ਕਰਾਵਾਂਗੇ। ਉਹਨਾਂ ਨੇ ਕਿੰਨੇ ਫਾਇਰ ਕੀਤੇ ਮੈਮ ਉਹਨਾਂ ਨੇ ਪਤਾ ਸੀ ਜਿਹੜਾ ਮੈਨੂੰ ਉਹਨੇ ਮੌਕੇ ਤੇ ਦੱਸਿਆ ਆ ਅਰਾਊਂਡ ਦੋ ਤਿੰਨ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਜਵਾਬੀ ਫਾਇਰ ਸਾਡੇ ਵੱਲੋਂ ਦੋ ਹੈ। ਆਪਣਾ ਕੋਈ ਬਨਾਜਮ ਸੀਰੀਅਸ ਤਾਂ ਨਹੀਂ ਹੋਇਆ ਕੋਈ ਜਾਨ? ਨਹੀਂ ਜੀ ਸਾਡੇ ਕੋਲ ਕਿਸੇ ਗੱਡੀ ਦਵਾਈਸ ਕਿਸੇ ਹੋਰ ਪ੍ਰਾਈਵੇਟ ਵੀਕਲ ਦੀ ਇਸ ਕਲਟੀ ਵਿੱਚ ਕਿੰਨੇ ਕੋਲ ਜਿਹੜੇ ਬੰਦੇ ਪਕੋੜੇ ਹੋ ਰਹੇ ਕਿੰਨੇ ਜਿਹੜੇ ਦੋਸ਼ੀ ਹੈਗੇ ਪਕੋੜੇ ਦੇ ਉੱਤੇ ਇਸ ਦਾ ਜੀ ਇੱਕ ਤਾਂ ਫੜਿਆ ਗਿਆ ਸੀ ਉਸ ਦਿਨ ਦੋ ਅੱਜ ਅਸੀਂ ਕਾਬੂ ਕਰ ਲਿਆ ਤੇ ਬਾਕੀ ਵੀ ਸਾਡੇ ਜਿਹੜੇ ਮੇਨ ਮੇਨ ਹੈਗੇ ਉਹ ਆਇਡੈਂਟੀਫਾਈਡ ਹੈ ਉਹਨਾਂ ਤੇ ਵੀ ਰੇਡ ਚੱਲ ਰਹੀ ਹੈ ਪਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਇਹੀ ਦੋ ਸੀਗੇ ਜਿਹੜੇ ਅੱਜ ਸਾਡੇ ਤਾਬੂ ਆ ਗਏ ਉਹਨਾਂ ਦੇ ਇਨਕਾਊਂਟਰ ਦੇ ਵਿੱਚ ਡੈਥ ਹੋ ਚੁੱਕੀ ਹੈ ਜਾਂ ਨਹੀਂ ਨਹੀਂ ਸੀ ਨਹੀਂ ਡੈਥ ਨਹੀਂ ਹੈ ਹੀ ਹੈਸ ਬੀਨ ਸ਼ਿਫਟਡ ਟੂ ਅ ਹਸਪੀਟਲ ਸਿੱਥੇ ਉਹਨਾਂ ਨੂੰ ਉਹ ਨੋਟਰੀ ਹੋ ਰਹਿਣ ਵਾਲੇ ਕਿਥੋਂ ਹੈ ਮੈਮ ਜੀ ਉਹ ਉਹ ਜੀ ਇਹ ਦੋਨੋਂ ਸੀਪੀ ਲੁਧਿਆਣਾ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਦੋਨਾਂ ਤੇ ਜਿਹੜਾ ਕ੍ਰਿਸ਼ਨਾ ਸਾਨੀ ਉਹਦੇ ਤੇ ਅਰਾਊਂਡ 6 ਪਰਚੇ ਪਹਿਲਾਂ ਦੇ ਦਰਜ ਇੱਕ ਪਹਿਲਾ ਪਰਚਾ ਖੰਨੀ ਸਦਰ ਹੋਇਆ ਸੀ ਗ੍ਰੰਡੀ ਪੀਐਸ ਦਾ ਉਸ ਤੋਂ ਬਾਅਦ 2-3 ਉਹਦੇ ਤੇ 307 ਦੇ ਮਕਦਮੇ ਦਰਜ ਤੇ ਐਦਾਂ ਹੀ ਐਨਡੀਪੀਐਸ ਦੇ ਤੇ ਜਿਹੜਾ ਜਤਨ ਮੁੰਗਲ ਉਹਦੇ ਤੇ ਵੀ ਐਨਡੀਪੀਐਸ 307 ਡਕੈਤੀਆਂ ਇਸ ਤਰ੍ਹਾਂ ਦੇ ਆਈ ਥਿੰਕ 4 ਐਫਆਈਆਰ ਦਰਜ ਹੈ ਤਾਂ ਦੋਨੋਂ ਪੁਰਾਣੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਔਰ ਜਿੰਨਾ ਕੋਲ ਨੂੰ ਥੋੜਾ ਬਹੁਤ ਪਤਾ ਲੱਗ ਗਿਆ ਹੈ ਕਿ ਜਤਨ ਮੁੰਗਾ ਜਿਹੜਾ ਲੁਧਿਆਣੇ ਦਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਹੈ ਉਹਨਾਂ ਦਾ ਐਸੋਸੀਏਟ ਵੀ ਹੈਗਾ। ਇਹ ਗੈਂਗਰੇ ਗੈਂਗਵਾਰ ਸਿਕਿਉਰਿਟੀ ਗੈਂਗਸਟਰ ਦੀ ਕਿਸਮ ਦਾ ਹੀ ਹੈ। ਗੈਂਗ ਗੈਂਗਵਾਰ ਸਾਡੇ ਕੇਸ 'ਚ ਨਹੀਂ ਸੀਗੀ। ਬਾਕੀ ਜਦੋਂ ਸਾਡੇ ਬਾਕੀ ਵੀ ਦੋਸ਼ੀ ਫੜੇ ਜਾਂਦੇ ਸਾਰੀ ਗੱਲ ਸਾਹਮਣੇ ਆਏਗੀ ਪਰ ਹੁਣ ਤੱਕ ਪਹਿਲੇ ਦੋਸ਼ੀ ਨੂੰ ਜਦੋਂ ਅਸੀਂ ਫੜ ਲਿਆ ਸੀ ਉਹਦੇ ਨਾਂ ਲਾਏ ਸੀਗੇ ਔਰ ਜਿਹੜਾ ਉਸ ਦਿਨ ਦਾ ਇਨਸੀਡੈਂਟ ਸੀਗਾ ਉਹ ਕੋਈ ਗੈਂਗਵਾਰ ਨਹੀਂ ਸੀ ਉਹ ਮੌਕੇ ਤੇ ਮੁੰਡਿਆਂ ਦੀ ਤਲਕਪਾਜ਼ੀ ਹੋ ਗਈ ਸੀ ਉਹਦੇ 'ਚ ਇਹਨਾਂ ਨੇ ਫਾਇਰਿੰਗ ਕੀਤੀ ਹੈ। ਜੀ ਤੋ 사ਗਰ 뉴트론 অর ਪੁਨੀਤ ਬੈਂਸ ਦੇ ਦੋਨੋਂ ਆਈ ਥਿੰਕ ਦੇ ਆਰ ਯੂ ਕੈਨ ਸੇ ਕਿਉਂਕਿ ਇਹਨਾਂ ਦੇ ਪਰਚੇ ਦਰਜ ਹੈ ਔਰ ਇਹਨਾਂ ਦੋਨਾਂ ਤੇ ਵੀ ਕਿਉਂਕਿ ਚਾਰ ਚਾਰ ਪੰਜ ਪੰਜ ਪਰਚੇ ਰਦਰ ਕ੍ਰਿਸ਼ਨਾ ਸਾਨੀ ਤੇ ਤਾਂ ਛੇ ਪਹਿਲਾਂ ਪਰਚੇ ਦਰਜ ਦੋ ਸਾਢੇ ਹੋ ਗਏ ਔਰ ਇੱਕ ਹੋਰ ਹੋ ਜਾਏਗਾ ਔਰ ਇਸ ਤਰ੍ਹਾਂ ਦੋਨਾਂ ਤੇ ਹੀ ਮਲਟੀਪਲ ਐਫ ਆਈਆਰਸ ਠੀਕ ਹੈ